ਸੋ ਕਾਹ ਟਲ ਗੁਰ ਸੇਵੀਐ ਐਹ ਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤਉਦ ਡਿਠੀ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦੇਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤੇਸਾ ਹੋ ਸਿਰ ਸਾਹਾ ਦੇਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਪ੍ਰਭ ਸੱਚਾ ਹਾਰਿ ਸਦਾ ਹੀ ਐ ਕਾਰਜ ਸਭ ਕਿਸ ਕਾਰਣੈ ਜੋਗ ਸਾਧਨ ਰੰਡ ਨ ਕਬ ਹੋ ਬੈਸਾਈ ਨਾ ਕਦੇ ਹੋ ਵੈ ਸੋਗ ਪ੍ਰਭ ਸੱਚਾ ਹਾਰ ਸਾਲਾਹੀਐ ਕਾਰਜ ਸਭ ਕੇ ਸ਼ਕਾਰਣੈ ਜੋਗ ਸਾਧਨ ਰੰਡ ਨ ਕਬੂ ਬੈਸਾਈ ਨਾ ਕਦੇ ਹੋਵੈ ਸੋਗ ਨਾ ਕਦੇ ਹੋਵੈ ਸੋਗ ਅਨ ਦਿਨ ਰਸ ਭੋਗ ਸਾ ਤਨ ਮਹਿਲ ਸਮਾਣੀ ਜੇਨ ਪ੍ਰਯੋ ਜਾਤਾ ਕਰਮ ਵਿਧਾਤਾ ਬੋਲੇ ਅੰਮ੍ਰਿਤ ਬਾਣੀ ਗੁਣਵੰਤੀਆ ਗੁਣਸਾਰਹਿ ਆਪਣੇ ਕੰਤ ਸੰਭਲਹਿ ਨਾ ਕਦੇ ਲੱਗੈ ਵਿਜੋਗੋ ਸਚੜਾ ਪਿਰ ਸਾਦਾਹੀਐ ਸਭ ਕਿਸ ਕਰਨੈ ਜੋਗੋ ਸਚੜਾ ਸਾਹਿਬ ਸਬਦ ਪਛਾਣੀਐ ਆਪੇ ਲੇ ਮਲਾਈ ਸਾਤਨ ਪ੍ਰੇਯ ਕਾ ਰੰਗੇ ਰਤੀ ਵਿਚਹੁ ਆਪ ਗਵਾਈ ਵਿਚਹੁ ਆਪ ਗਵਾਈ ਫਿਰ ਕਾਲ ਨ ਖਾਈ ਗੁਰਮੁਖ ਏਕੋ ਜਾਤਾ ਕਾਮਣ ਇਛ ਪੁੰਨੀ ਅੰਤਰ ਪਿੰਨੀ ਮਿਲੇ ਆ ਜਗ ਜੀਵਨ ਦਾਤਾ ਸਬਦ ਰੰਗ ਰਾਤੀ ਜੋ ਬਨ ਮਾਤੀ ਪਿਰਕ ਅੰਕਿ ਸਮਾਈ ਸਚੜਾ ਸਾਹਿਬ ਸਬਦਿ ਪ੍ਰਸ਼ਾਣੀਐ ਆਪੇ ਲਈ ਮਿਲਾਇ ਜਿਨੇ ਆਪਣਾ ਕੰਤਿ ਪਛਾਣਿਆ ਹਉ ਤਿਨ ਪੂਛਾਉ ਸੰਤਾ ਜਾਇ ਆਪ ショडੇ ਸੇਵਾ ਕਰੀ ਪੇਰ ਸੱਚਾ ਮਿਲੈ ਸਹਜ ਸੁਭਾਈ ਪੇਰ ਸੱਚਾ ਮਿਲੈ ਆਇ ਸਾਚ ਕਮਾਈ ਸਾਚ ਸਬਦ ਧਨ ਰਾਤੀ ਕਦੇ ਨਾਰਾਡ ਸਦਾ ਸੋਹਾਗਣ ਅੰਤਰ ਸਹਿਜ ਸਮਾਧੀ ਪਿਰ ਰਹਿਆ ਭਰਪੂਰੇ ਵੇਖ ਹਦੂਰੇ ਰੰਗ ਮਾਣੇ ਸਹਜ ਸੁਭਾਈ ਜਿਨੇ ਆਪਣਾ ਕੰਤ ਪਛਾਣਿਆ ਹਉ ਤਿਨ ਪੂਛਾ ਸੰਤਾ ਜਾਈ ਪਿਰਹੋ ਵਿਸ਼ੁੰਨੀਆਂ ਭੀ ਮਿਲਹਿ ਜੇ ਸਤ ਗੁਰ ਲਾਗ ਹੈ ਸਾਚੇ ਪਾਈ ਸਤ ਗੁਰ ਸਦਾ ਦਿਆਲ ਹੈ ਔਗਣ ਸਬਦ ਜਲਾਈ ਔਗਣ ਸਬਦ ਜਲਾਈ ਦੂਜਾ ਪਾਉ ਗਵਾਈ ਸੱਚੇ ਹੀ ਸੱਚ ਰਾਤੀ ਸੱਚ ਸਬਦ ਸਦਾ ਸੁਖ ਪਾਇਆ ਹਉ ਮੈਂ ਗਈ ਪਰਾਤੀ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸਬਦ ਮਿਲਾਇ ਪਿਰਹੋ ਵਿਸ਼ੁੰਨਿਆ ਭੀ ਮਿਲਹਿ ਜੇ ਸਤਗੁਰ ਲਾਗੈ ਸਾਚੇ ਪਾਈ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਿਲਾਏ ਪਿਰਹੋ ਵਿਸ਼ੁੰਨੀਆਂ ਭੀ ਮਿਲਹਿ ਜੇ ਸਤ ਗੁਰ ਲਾਗੈ ਸਾਚੇ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਪ੍ਰਭ ਸਚੜਾ ਹਾਰੇ ਸਾਲਾਹੀਐ ਕਾਰਜ ਸਭ ਕਿਛ ਕਰਨੈ ਜੋਗ ਸਾਧਨ ਰੰਡ ਨ ਕਬਹਉ ਬੈਸੈ ਜੀ ਨਾ ਕਦੇ ਹੋਵੇ ਸੋਗ